ਭਰ ਦੇ ਵਿੱਚ ਨਵਰਾਤਰੇ ਸ਼ੁਰੂ ਹੋ ਗਏ ਨੇ ਤੇ ਨਵਰਾਤਰਿਆਂ ਨੂੰ ਲੈ ਕੇ ਸ਼ਰਧਾਲੂ ਵੱਖ-ਵੱਖ ਮੰਦਰਾਂ ਦੇ ਵਿੱਚ ਪਹੁੰਚ ਕੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਤਾਂ ਉੱਥੇ ਪੰਜਾਬ ਦੇ ਵਿੱਚ ਵੀ ਨਵਰਾਤਰਿਆਂ ਦੇ ਦੌਰਾਨ ਸ਼ਰਧਾਲੂਆਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਇਤਿਹਾਸਿਕ ਪ੍ਰਾਚੀਨ ਕਾਲੀ ਮਾਤਾ ਮੰਦਿਰ ਵਿਖੇ ਦੂਸਰੇ ਨਵਰਾਤਰੇ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮੰਦਿਰ ਪਹੁੰਚੇ ਨੇ, ਜਿੱਥੇ ਇਸ ਮੌਕੇ ਕਾਲੀ ਮਾਤਾ ਮੰਦਿਰ ਦੇ ਪੁਜਾਰੀ ਨੇ ਮੰਦਿਰ ਦੀ ਮਹੱਤਤਾ ਬਾਰੇ ਦੱਸਿਆ ਹੈ, ਉੱਥੇ ਸ਼ਰਧਾਲੂਆਂ ਦੀ ਆਮਦ ਨੂੰ ਲੈ ਕੇ ਕੀਤੇ ਗਏ ਪ੍ਰਬੰਧਾਂ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਹੈ।
ਇਸ ਵੇਲੇ ਖੜੇ ਹਾਂ ਅਸੀਂ ਪਟਿਆਲਾ ਦੇ ਸ਼੍ਰੀ ਕਾਲੀ ਮਾਤਾ ਮੰਦਿਰ, ਪ੍ਰਾਚੀਨ ਮੰਦਿਰ ਦੇ ਵਿੱਚ, ਜਿੱਥੇ ਕਿ ਅੱਜ ਦੂਜਾ ਨਵਰਾਤਰੇ ਵਾਸਤੇ ਸੰਗਤਾਂ ਪਹੁੰਚ ਰਹੀਆਂ ਨੇ। ਦੂਜਾ ਨਵਰਾਤਰਾ ਜਿਹੜਾ ਹੈ ਮਾਤਾ ਅ, ਬ੍ਰਹਮਚਾਰਨੀ ਅ, ਜੀ ਦਾ ਹੈ। ਤੁਸੀਂ ਦੇਖ ਰਹੇ ਹੋ ਕਿ ਸ਼ਰਧਾਲੂ ਜਿਸ ਤਰ੍ਹਾਂ ਕਿ ਤਸਵੀਰਾਂ ਦੇ ਵਿੱਚ ਕਿ ਅ, ਵ- ਵੱਖ-ਵੱਖ ਮਾਤਾ ਦਾ ਵੀਰ ਜੀ, ਅ, ਕਿਸ ਤਰ੍ਹਾਂ ਪਹੁੰਚੇ ਹੋ ਅੱਜ?
ਮੱਥਾ ਟੇਕਣਾ ਹੈ ਜੀ ਮੰਦਿਰ ਦੀ।
ਸ਼ਾਦੀ ਸ਼ਾ- ਸ਼ਾਦੀ ਕਰਵਾ ਕੱਲ ਆਸ਼ੀਰਵਾਦ
ਹਾਂ, ਸ਼ਾਦੀ ਕਰਾਉਣੀ। ਲੇਟ ਹੋ ਰਿਹਾ ਨਾ।
ਜਾਣੀ ਹੈ, ਜਾਣਾ ਹੈ ਜੀ।
ਅ, ਮਾਤਾ ਦਾ ਆਸ਼ੀਰਵਾਦ ਲੈਣ ਵਾਸਤੇ, ਕਿਉਂਕਿ ਅੱਜ ਬ੍ਰ- ਮਾਤਾ ਬ੍ਰਹਮਚਾਰਨੀ ਜੀ ਦਾ ਅ, ਅੱਜ ਅ, ਦਿਨ ਹੈ ਤੇ ਉਹਨਾਂ ਦਾ ਆਸ਼ੀਰਵਾਦ ਲੈਣ।
ਹਾਂਜੀ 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 ਸਰ, ਹਾਂਜੀ।
ਤੁਸੀਂ ਦੇਖਿਆ ਕਿ ਅੱਜ ਨਵਾਂ ਜਿਹੜਾ ਲੜਕਾ ਦੁਲਹਾ ਹੈ, ਉਹ ਇੱਥੇ ਆਪਣਾ ਮਾਤਾ ਦਾ ਜਿਹੜਾ ਪਹਿਲੇ ਆਪਣੇ ਵਿਆਹ ਤੋਂ ਪਹਿਲੇ ਮਾਤਾ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਸ਼ਰਧਾਲੂ ਪਹੁੰਚ ਰਹੇ ਨੇ ਤੇ ਮਾਤਾ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚਦੇ ਹੋਏ ਨ- ਅ, ਪੁਜਾਰੀ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ। ਪੁਜਾਰੀ ਜੀ, ਅੱਜ ਮਾਤਾ ਬ੍ਰਹਮਚਾਰਨੀ ਜੀ ਦਾ ਵਰਤ ਹੈ, ਕੀ ਇਹ ਇਤਿਹਾਸ ਹੈ ਮੈਮ?
ਸਰ, ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਨਵ ਨਵ ਦੁਰਗਾ, ਨੌ ਰੂਪ ਦੁਰਗਾ ਮਾਤਾ ਦੇ, ਤੇ ਅੱਜ ਦੂਸਰਾ ਨਵਰਾਤਰਾ ਹੈ। ਜਿਵੇਂ ਪ੍ਰਥਮ ਸ਼ੈਲ ਪੁੱਤਰੀ ਚ ਦੁਤੀਆ ਬ੍ਰਹਮਚਾਰਨੀ, ਬ੍ਰਹਮਚਾਰਨੀ ਮਾਤਾ ਦਾ, ਮਾਂ ਦੁਰਗਾ ਦੇ ਬ੍ਰਹਮਚਾਰਨੀ ਰੂਪ ਦਾ ਅੱਜ ਨਵਰਾਤਰਾ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੈਲਕਟਾ ਕਾਲੀ ਮਾਤਾ ਮੰਦਿਰ, ਕਲਕੱਤੇ ਤੋਂ ਆਪਾਂ ਜੋਤ ਲਿਆ ਕੇ ਇੱਥੇ ਸਥਾਪਨਾ ਕੀਤੀ ਗਈ ਸੀਗੀ। ਮਹਾਰਾਜਾ ਭੁਪਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦੇ ਦੋ ਤਿੰਨ ਪੀੜ੍ਹੀਆਂ ਪਹਿਲਾਂ ਬਜ਼ੁਰਗ ਰਹੇ ਨੇ, ਉਹਨਾਂ ਨੇ ਆ ਕੇ ਇੱਥੇ ਸਥਾਪਨਾ ਕੀਤੀ ਸੀਗੀ ਤਾਂਤਰਿਕ ਵਿਧੀ ਦੇ ਨਾਲ ਮੰਦਿਰ ਦੀ। ਤਾਂ ਉਸ ਦਿਨ ਤੋਂ ਇਸ ਮੰਦਿਰ ਦੀ ਮਾਨਤਾ ਵੱਧਦੀ ਚਲੀ ਜਾ ਰਹੀ ਹੈ ਜੀ। ਹੁਣ ਪਬਲਿਕ ਬਹੁਤ ਬੜੀ ਗਿਣਤੀ 'ਚ ਪੂਰੇ ਪੰਜਾਬ ਤੋਂ, ਪੂਰੇ ਹਰਿਆਣਾ ਤੋਂ, ਪੂਰੇ ਨਾ ਕਹਿ ਲਓ ਚੰਡੀਗੜ੍ਹ ਹੈਗਾ ਵਿੱਚ, ਹਿਮਾਚਲ, ਵੈਸਟਰਨ ਯੂਪੀ ਔਰ ਦਿੱਲੀ ਤੋਂ ਬਹੁਤ ਲੋਕ ਹਜ਼ਾਰਾਂ ਦੀ ਗਿਣਤੀ 'ਚ ਜਾਂ ਕਹਿ ਲਓ ਲੱਖਾਂ ਦੀ ਗਿਣਤੀ 'ਚ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ। ਮੇਰੇ ਖਿਆਲ ਨਾਲ ਪੰਜਾਬ ਦੇ ਪਿੱਛੇ ਪਹਿਲਾ ਮੰਦਿਰ ਸੀਗਾ ਤੇ ਸ਼ਾਇਦ ਹਲੇ ਵੀ ਇਸ ਤੋਂ ਬੜਾ ਕੋਈ ਦੁਆਰ ਹੈ ਨਹੀਂ ਤੰਤਰ ਵਿੱਦਿਆ ਦੇ ਨਾਲ ਸਥਾਪਿਤ ਕੀਤਾ ਹੋਇਆ। ਤੇ ਇਸ ਦੇ ਇਸ ਦੇ ਕਾਰਨ ਜਿਵੇਂ ਪੁਰਾਣੇ ਸਮੇਂ ਤੋਂ ਤਾਂਤਰਿਕ ਔਰ ਪੁਜਾਰੀ ਇੱਥੇ ਦੀ ਸੇਵਾ ਪੂਜਾ ਵਿਧੀ ਵਿਧਾਨ ਔਰ ਵਿਧੀ ਵਿਧਾਨ ਨਾਲ ਪੂਜਾ ਪਾਠ ਕਰਦੇ ਆਏ ਨੇ, ਉਸ ਦੇ ਮੁਤਾਬਿਕ ਇਹ ਇੰਨਾ ਕੁ ਸਿੱਧ ਸਥਾਨ ਬਣ ਗਿਆ।
ਕਿ ਕਿਹੜੇ ਮਾਤਾ ਦਾ ਅ, ਜਿਹੜਾ ਵਰਤ ਰੱਖਿਆ ਜੀ?
ਪ੍ਰਥਮ ਸ਼ੈਲ ਪੁੱਤਰੀ ਚ ਦਵਿਤੀਆ ਬ੍ਰਹਮਚਾਰਨੀ ਤ੍ਰਿਤੀਆ ਚੰਦਰ ਘੰਟੇ ਥੀ, ਚੰਦਰ ਘੰਟਾ ਮਾਤਾ ਹੈ, ਉਹਨਾਂ ਦਾ ਕੱਲ ਉਹਨਾਂ ਦਾ ਕੱਲ ਉਸ ਸਰੂਪ ਦਾ, ਦੁਰਗਾ ਮਾਤਾ ਦੇ ਉਸ ਸਰੂਪ ਦਾ ਕੱਲ ਨਵਰਾਤਰਾ ਹੈ, ਉਹਨਾਂ ਦੇ ਨਾਮ ਦਾ ਵਰਤ ਰੱਖਿਆ ਜਾਏਗਾ। ਇਹ ਵੀ ਸ਼ਕਤੀ ਰੂਪ ਹੀ ਹੈ, ਜਿਵੇਂ ਸਾਰੇ ਦੇ ਸਾਰੇ ਦੁਰਗਾ ਮਾਤਾ ਦੇ ਰੂਪ ਹੋਣ ਕਰਕੇ ਸਾਰੇ ਸ਼ਕਤੀ ਰੂਪ ਹੈ। ਕਾਲੀ ਮਾਤਾ ਦਾ ਹੀ ਰੂਪ, ਕਾਲੀ ਮਾਤਾ ਔਰ ਦੁਰਗਾ ਮਾਤਾ ਇੱਕੋ ਹੀ ਹੈ, ਉਹਨਾਂ ਦੇ ਹੀ ਅੱਗੇ ਰੂਪ ਹੈ, ਜਿਹਦੇ ਜਿਹਦੇ ਚ ਨਵ ਦੇ ਨਵ ਦੁਰਗਾ ਜੋ ਹੈ, ਨਵ ਦੇ ਨਵ ਦੁਰਗਾ, ਉਹਨਾਂ ਦਾ ਉਹ ਹੈ ਸ਼ਕਤੀ ਸ਼ਕਤੀ ਰੂਪ ਹੈ ਸਾਰੇ ਦੇ ਸਾਰੇ। ਕੱਲ ਉਹਨਾਂ ਦਾ ਹੀ ਇੱਕ ਉਹ ਹੈ ਜੀ।
ਸੋ ਇਹ ਸਨ ਅ, ਮੰਦਿਰ ਦੇ ਪੁਜਾਰੀ ਜੀ। ਸ਼ਰਧਾਲੂਆਂ ਨਾਲ ਵੀ ਗੱਲ ਕਰਦੇ ਹਾਂ। ਅ, ਬਜ਼ੁਰਗੋ, ਇੱਥੇ ਪਹੁੰਚੇ ਇੱਥੇ ਦੂਰ ਦਰਾਜੇ ਤੋਂ ਇਹ ਜਿਹੜੇ ਸ਼ਰਧਾਲੂ ਨੇ ਉਹ ਪਹੁੰ- ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਅ, ਹੋਰ ਵੀ ਸ਼ਰਧਾਲੂ ਅ, ਗੱਲਬਾਤ ਕਰਾਂਗੇ। ਮਾ- ਮਾਤਾ ਦੇ ਅੱਜ ਦੁਰਗਾ ਰੂਪ ਜੀ ਦਾ ਅ, ਜਿਹੜਾ ਹੈਗਾ ਅ, ਬ੍ਰਹਮਚਾਰਨੀ ਜੀ ਦਾ ਅੱਜ ਵਰਤ ਹੈ, ਕੀ ਕਹੋਗੇ?
ਅੱਜ ਜਿਹੜਾ ਆਪਣਾ ਵਰਤ ਹੈ ਜੀ, ਇਹ ਸਾਰੇ ਜਿੰਨੇ ਵੀ ਵਰਤ ਆਪਾਂ ਰੱਖੀ ਜਾਂਦੇ ਆ, ਇਹ ਵਿਧੀ ਵਿਧਾਨ ਨਾਲ ਰੱਖੀ ਜਾਂਦੇ ਆ ਜੀ। ਅੱਜ ਨਵਰਾਤ ਅੱਜ ਦੂਸਰਾ ਨਵਰਾਤਰਾ ਹੈ ਜੀ ਤੇ ਅਸ਼ਟਮੀ ਦੇ ਦਿਨ ਇੱਥੇ ਮੇਲਾ ਬਹੁਤ ਜ਼ਬਰਦਸਤ ਨਾਲ ਭਰਦਾ ਹੈ ਤੇ ਦੂਰੋਂ ਦੂਰੋਂ ਲੋਕੀ ਆਉਂਦੇ ਨੇ, ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਪ੍ਰਸ਼ਾਸਨ ਦਾ ਤੇ ਸਿਕਿਉਰਿਟੀ ਦਾ ਬਹੁਤ ਅੱਛਾ ਬਹੁਤ ਅੱਛਾ ਇੰਤਜ਼ਾਮ ਕਰਿਆ ਗਿਆ ਜੀ। ਤੁਸੀਂ ਦੇਖ ਹੀ ਰਹੇ ਹੋ ਭਗਤਾਂ ਦੀ ਕਿੰਨੀ ਜ਼ਿਆਦਾ ਭੀੜ ਲੱਗੀ ਹੋਈ ਹੈ। ਇੰਤਜ਼ਾਮ। ਜੈ ਮਾਤਾ ਦੀ।
ਤੋ ਤੁਸੀਂ ਦੇਖਿਆ ਕਿ ਭਗਤਾਂ ਦੀ ਇੱਥੇ ਜਿਹੜੀ ਹੈਗੀ ਹੈ ਸ਼ਰਧਾ ਕਿੰਨੀ ਹੈ, ਤੋ ਦੂਰ ਦਰਾਜੇ ਤੋਂ ਜਿਹੜੇ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ ਮੱਥਾ ਟੇਕਣ ਵਾਸਤੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਮੰਦਰ ਰਜੇਸ਼ ਕੇਰ ਜੀ ਨਾਲ, ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਹਿੰਦੂ ਸਮਿਤੀ ਦੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਰਜੇਸ਼ ਜੀ, ਮਾਤਾ ਜੀ ਦਾ ਦੂਜਾ ਨਰਾਤਾ ਹੈ, ਕਿਸ ਤਰ੍ਹਾਂ ਦਾ ਅਹ, ਦੇਖ- ਦੇਖਣ ਨੂੰ ਮਿਲ ਰਿਹਾ, ਸ਼ਰਧਾਲੂ ਕਿੰਨੇ ਕੁ ਪਹੁੰਚ ਰਹੇ ਨੇ?
ਦੇਖੋ, ਅੱਜ ਮਾਤਾ ਦਾ ਦੂਜਾ ਨਵਰਾਤਰਾ ਹੈਗਾ। ਸਵੇਰੇ ਸ਼ਾਮ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਹੈ। ਚਾਰ ਵਜੇ ਮੰਦਿਰ ਖੁੱਲ ਜਾਂਦਾ ਹੈ, ਚਾਰ ਵਜੇ ਤੋਂ ਲੈ ਕੇ ਨੌ ਦਸ ਵਜੇ ਤੱਕ ਪੂਰਾ ਰਸ਼ ਰਹਿੰਦਾ ਹੈ ਔਰ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਦ ਤੱਕ ਮੰਦਿਰ ਖੁੱਲ੍ਹਾ ਪੂਰਾ ਰਸ਼ ਰਹਿੰਦਾ। ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਬੰਦਾ ਜਿਹੜਾ ਹੈ ਅੱਜ ਕੱਲ੍ਹ ਮੱਥਾ ਟੇਕ ਰਿਹਾ ਹੈਗਾ ਔਰ ਅਸ਼ਟਮੀ ਔਰ ਸਪਤਮੀ ਔਰ ਪੰਚਮੀ ਵਾਲੇ ਦਿਨ ਉਮੀਦ ਹੈ ਕਿ ਲੱਖਾਂ ਦੀ ਤਾਦਾਦ ਮਾ ਭਗਤ ਜਨ ਇੱਥੇ ਮੱਥਾ ਟੇਕਣਗੇ।
ਪ੍ਰਸ਼ਾਸਨ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਉਂਕਿ ਰਸ਼ ਅਸ਼ਟਮੀ ਤੇ ਵੀ ਹੋਏਗਾ, ਹੁਣ ਦੇਖਣ ਨੂੰ ਮਿਲ ਰਿਹਾ ਕਾਫੀ ਰਸ਼ ਹੋ ਰਿਹਾ।
ਪ੍ਰਸ਼ਾਸਨ ਵੱਲੋਂ ਬਹੁਤ ਹੀ ਵਧੀਆ ਇੰਤਜ਼ਾਮ ਕੀਤੇ ਗਏ ਨੇ। ਹੁਣੇ ਹੁਣੇ ਮੈਂ ਐਸਐਸਪੀ ਸਾਹਿਬ ਨਾਲ ਬੈਠ ਕੇ ਆਇਆ, ਥੋੜ੍ਹਾ ਮੰਦਿਰ ਦੇ ਮੁੱਦੇ ਤੇ ਹੀ ਗੱਲਾਂ ਹੋਈਆਂ। ਬਹੁਤ ਵਧੀਆ ਉਹਨਾਂ ਨੇ ਇੰਤਜ਼ਾਮ ਕੀਤਾ। ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਵੀ ਕਿਸੇ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ ਭਗਤਾਂ ਦੀ ਸੇਵਾ ਦੇ ਵਿੱਚ।
ਤੁਸੀਂ ਦੇਖਿਆ ਕਿ ਰਜੇਸ਼ ਕੇਰ ਜੀ ਨੇ ਅਹ, ਉਹ ਇੱਥੇ ਪਹੁੰਚੇ ਨੇ ਤੇ ਐਸਐਸਪੀ ਪਟਿਆਲਾ ਨਾਲ ਵੀ ਮਿਲ ਕੇ ਨੇ, ਅਹ, ਸੁਰੱਖਿਆ ਪ੍ਰਬੰਧਾਂ ਦਾ ਵੀ ਵੀ ਦੱਸਿਆ ਗਿਆ ਮਾਤਾ ਦਾ ਇਹ ਕੀ ਮਹੱਤਵ ਹੈ ਜਿਹੜਾ ਅੱਜ ਮਾਤਾ ਬ੍ਰਹਮਚਾਰੀ ਜੀ ਦਾ ਜਿਹਦਾ ਲੋਕਾਂ ਨੇ ਵਰਤ ਰੱਖਿਆ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਲੋਕ ਜਿਹੜੇ ਹੈਗੇ ਦੁਕਾਨਾਂ ਦੇ ਵਿੱਚ ਉੱਪਰ ਵੀ ਪਹੁੰਚੇ ਹੋਏ ਨੇ, ਦੁਕਾਨਾਂ ਤੋਂ ਜਿਹੜਾ ਮਾਤਾ ਦਾ ਸ਼ਿੰਗਾਰ ਪ੍ਰਸ਼ਾਦ ਵਗੈਰਾ ਉਹ ਲੈਂਦੇ ਹੋਏ ਨਜ਼ਰ ਆ ਰਹੇ ਨੇ। ਸੋ ਤੁਸੀਂ ਤਸਵੀਰਾਂ ਦੇਖੀਏ ਕਿਸ ਤਰ੍ਹਾਂ ਦਾ ਪੁਖਤਾ ਅਰੇਂਜਮੈਂਟ ਕਰ ਰੱਖੇ ਨੇ ਮਾਤਾ ਦੇ ਮੰਦਿਰ ਦੇ ਵਿੱਚ ਤੇ ਨਾਲ ਹੀ ਨਾਲ ਹੀ ਅ, ਲੰਗਰ ਦੀ ਸੇਵਾ ਹੈ ਉਹ ਲਗਾਤਾਰ ਹੀ ਚੱਲਦੀ ਆ ਰਹੀ ਹੈ। ਤੇ ਅਸ਼ਟਮੀ ਦੇ ਉੱਪਰ ਵੀ ਇੱਥੇ ਸ਼ਰਧਾਲੂਆਂ ਦਾ ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲੇਗਾ, ਉਹਦੇ ਲਈ ਵੀ ਪੁਖਤਾ ਅਰੇਂਜਮੈਂਟ ਕਰ ਰੱਖੇ ਨੇ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।